ਵੀਰਵਾਰ ਸਵੇਰ ਨੂੰ ਹੋਈ ਬਾਰਿਸ਼ ਨਾਲ ਜਿੱਥੇ ਆਮ ਲੋਕਾਂ ਨੂੰ ਪਿਛਲੇ ਕਈ ਦਿਨਾਂ ਤੋਂ ਪੈ ਰਹੀ ਕਹਿਰ ਦੀ ਗਰਮੀ ਤੋਂ ਕੁਝ ਰਾਹਤ ਮਿਲੀ, ਉੱਥੇ ਹੀ ਇਸ ਨਾਲ ਥਾਂ-ਥਾਂ ਤੇ ਬਾਰਿਸ਼ ਦਾ ਪਾਣੀ ਜਮ੍ਹਾਂ ਹੋ ਜਾਣ ਕਾਰਨ ਲੋਕਾਂ ਨੂੰ ਭਾਰੀ ਪਰੇਸ਼ਾਨੀ ਦਾ ਵੀ ਸਾਹਮਣਾ ਕਰਨਾ ਪਿਆ। Fazilka ਸ਼ਹਿਰ 'ਚ ਵੀ ਕਈ ਥਾਵਾਂ ਤੇ ਬਾਰਿਸ਼ ਦਾ ਪਾਣੀ ਜਮ੍ਹਾਂ ਹੋ ਜਾਣ ਤੋਂ ਇਲਾਵਾ Fazilka ਦਾ ਅੰਡਰਬ੍ਰਿਜ ਵੀ ਪਾਣੀ ਨਾਲ ਭਰ ਗਿਆ। ਇਸ ਦੌਰਾਨ ਵੀਰਵਾਰ ਸਵੇਰ ਤੋਂ ਹੀ ਅੰਡਰਬ੍ਰਿਜ ਦਾ ਰਸਤਾ ਬੰਦ ਰਿਹਾ, ਜਿਸ ਕਾਰਨ ਇੱਥੋਂ ਲੰਘਣ ਵਾਲੇ ਲੋਕ ਮਾਯੂਸ ਹੋ ਕੇ ਵਾਪਸ ਪਰਤਣ ਲਈ ਮਜਬੂਰ ਹੋਏ। ਇਸ ਦੇ ਚਲਦਿਆਂ ਲੋਕਾਂ ਨੂੰ ਭਾਰੀ ਪਰੇਸ਼ਾਨੀ ਉਠਾਉਣੀ ਪਈ।
ਮੈਂ ਕਹਿਣਾ ਚਾਹੁੰਦਾ ਜੀ, ਇਹ ਪੁਲ ਦਾ ਨਿਕਾਸ ਪਾਣੀ ਬਹੁਤ ਜ਼ਿਆਦਾ ਹੋ ਜਾਂਦਾ ਹੈ ਤੇ ਕੱਢਦੇ ਨਹੀਂ ਆ। ਖੜੇ ਨੇ, ਬੜੇ ਔਖੇ ਹੁੰਦੇ ਪਏ ਨੇ। ਉਦੋਂ ਫਾਟਕ ਲੱਗ ਜਾਂਦਾ ਹੈ, ਇਧਰੋਂ ਇਹ ਪਾਣੀ ਆ ਜਾਂਦਾ ਹੈ, ਬੜੇ ਔਖੇ ਹੋ ਗਏ ਜੀ। ਰਾਤੀ ਵੀ ਮੈਂ ਇਧਰ ਆਇਆ ਸੀ, ਬੰਦ ਸੀ, ਪਰ ਮੈਂ ਪਰਲੀ ਸਾਈਡ ਗਿਆ ਤੇ ਹੁਣ ਫਿਰ ਆਇਆ ਅੱਗੇ, ਹੁਣ ਫਿਰ ਬੰਦ ਹੋਇਆ ਤੇ ਰਸਤਾ। ਪਾਣੀ ਤਿੰਨ ਕੁ ਫੁੱਟ ਹੈਗਾ ਜੀ, ਸਾਢੇ ਤਿੰਨ ਫੁੱਟ ਚੱਲਿਆ। ਹੁਣ ਫਾਟਕ ਬਣਿਆ, ਫਾਟਕ ਮਨ ਹੋ ਕੇ ਆਇਆ, ਬੰਦ ਹੋਇਆ ਫਾਟਕ ਵੀ। ਬਹੁਤ ਲੰਘ ਗਏ ਜੀ। ਹੁਣ ਮੈਂ ਤਾਂ ਕਿੰਨੇ ਵੇਖ ਕੇ ਕਿੰਨੇ ਵੇਖ ਕੇ ਇਹ ਪ੍ਰਸ਼ਾਸਨ ਨੂੰ ਧਿਆਨ ਦੇਣ ਵੀ ਇਹ ਤੋਂ ਵੀ ਇੰਨਾ ਪਾਣੀ ਕੀ ਇਕੱਠਾ ਹੋ ਜਾਂਦਾ ਹੈ, ਕਿਉਂ, ਚੱਕਰ ਕੀ ਹੈ? ਹੋਰ ਪਾਸੇ ਪਿੰਡਾਂ ਮਨ ਲੰਘੀ ਗਿਆ, ਉੱਥੇ ਹੀ ਪੁਲਾਂ ਬਣੀਆਂ ਹੋਈਆਂ ਨੇ, ਉੱਥੋਂ ਤਾਂ ਪਾਣੀ ਨਹੀਂ ਐਵੇਂ ਇਕੱਠਾ ਹੁੰਦਾ ਜੀ। ਉਧਰ ਹੀ ਆ ਜੀ, ਹੁਣ ਖੁੱਲ ਗਿਆ ਹੋਣਾ, ਹੁਣ ਫਿਰ ਵਾਪਸ ਜਾਣਾ। ਸੌ ਦੀ ਚੀਜ਼ ਲੈਣੀ ਹੁੰਦੀ ਹੈ, ਸੌ ਦਾ ਤੇਲ ਬਾਲ ਲਵੀਗਾ ਜੀ। ਕੰਮ ਵੀ ਸਰ ਜੀ ਹੁਣ ਬੰਦ ਹੋਇਆ ਪਿਆ ਕਿ ਗਰਮੀ ਪੈਂਦੀ ਰਹੀ, ਉਦਾਂ ਨਹੀਂ ਚੱਲਿਆ, ਹੁਣ ਬਾਰਿਸ਼ਾਂ ਆ ਗਈਆਂ। ਮੈਂ ਜੀ ਨਵਾਂ ਸਲੇਮ ਸਾਹਿਬ ਤੋਂ ਆਉਣਾ ਤੇ ਤੂੰ ਮੈਨੂੰ ਜਾਣਾ ਪੈਂਦਾ ਜੀ ਘੰਟਾ ਘਰ ਚੌਂਕ ਤੇ। ਮੈਂ ਇਲੈਕਟ੍ਰੀਸ਼ਨ ਕੰਮ ਕਰਨਾ ਬਿਜਲੀ ਦਾ, ਵੀ ਕਈ ਵਾਰ ਦੀਪੇ ਕੋਲ ਚਲਾ ਜਾਂਦਾ, ਕਦੀ ਵੀ ਕਿਸੇ ਦੁਕਾਨ ਤੇ ਚਲਾ ਜਾਂਦਾ ਨਾ, ਉੱਥੇ ਮੈਨੂੰ ਆ- ਆਉਣਾ ਜਾਣਾ ਪੈਂਦਾ ਜੀ।
ਤੇ ਉਹ ਕਾਫੀ ਦੂਰ ਹੋਏਗਾ?
ਹਾਂਜੀ, ਕਾਫੀ ਦੂਰ ਹੈ, ਇੱਥੋਂ ਦੋ ਕਿਲੋਮੀਟਰ ਤੇ ਇੱਥੇ ਬਣ ਜਾਂਦਾ ਜੀ। ਇੱਕ ਮੈਂ ਭਰਤ ਮੈਡੀਕਲ ਕਰੋ ਤੇ ਵਰਕਸ਼ਾਪ ਤੇ ਵੀ ਜਾਂਦਾ ਹੁੰਦਾ, ਉੱਥੇ ਵੀ ਕੰਮ ਕਰਾਉਂਦਾ ਹੁੰਦਾ ਕੋਈ।
ਪਰੇਸ਼ਾਨੀ ਤਾਂ ਬਹੁਤ ਹੈ। ਉਧਰੋਂ ਫਾਟਕ ਲੱਗ ਗਿਆ ਜੀ ਤੇ ਹੁਣ ਇਧਰ ਰਸਤਾ ਨਹੀਂ ਹੈਗਾ, ਹੁਣ ਉੱਪਰੋਂ ਦੀ ਪੁਲ ਤੋਂ ਜਾਣਾ ਪਏਗਾ ਜੀ। ਬਹੁਤ ਲੰਘਦੇ ਜੀ ਇੱਧਰੋਂ ਹੀ, ਕਿਉਂਕਿ ਉਧਰ ਵੇਖੋ, ਉਧਰੋਂ ਫਾਟਕ ਲੱਗ ਗਿਆ, ਫਾਟਕ ਉਧਰ ਲੱਗ ਗਿਆ, ਹੁਣ ਉੱਪਰੋਂ ਦੀ ਜਾਣਾ ਪਿਆ। ਫਿਰੋਜ਼ਪੁਰ ਤੋਂ ਜਿਹੜਾ ਹੈ ਨਾ ਪੁਲ ਜਾਂ ਉੱਪਰੋਂ ਤੋਂ ਜਾਣਾ ਪੈਂਦਾ।
ਮਤਲਬ ਕਾਫੀ ਦੂਰ ਪੈਂਦਾ ਹੋਏਗਾ?
ਕਾਫੀ ਦੂਰ ਪੈ ਜਾਂਦਾ ਹੈ।
ਠੀਕ ਹੈ, ਕਾਫੀ ਲੋਕ ਪਿੱਛਾ ਹਟ ਕੇ ਜਾ ਰਹੇ ਹੋਣਗੇ।
ਹਾਂਜੀ, ਕਾਫੀ। ਮੈਂ ਤਾਂ ਇਹ ਸੋਚਿਆ ਰਸਤਾ ਖੁੱਲ ਗਿਆ ਹੋਣਾ ਹੈ, ਹੁਣ ਹਟ ਕੇ ਜਾ ਰਿਹਾ ਜੀ। ਕਰਨਾ ਚਾਹੀਦਾ ਜੀ, ਬਹੁਤ ਦਿੱਕਤ ਆ ਰਹੀ ਹੈ।
ਕਾਫੀ ਪਰੇਸ਼ਾਨੀ।
ਬਹੁਤ ਪਰੇਸ਼ਾਨੀ।
ਮੇਰਾ ਨਾਮ ਜੀ ਸਰਜੀਤ ਸਿੰਘ, ਪਿੰਡ ਸ਼ਮਸ਼ਾਬਾਦ ਦਾ ਸਾਬਕਾ ਮੈਂਬਰ ਆ। ਇਹ ਇਹ ਪਿੰਡ ਦੇ ਜਦੋਂ ਹੀ ਮੀਂਹ ਪੈਂਦਾ, ਉਦੋਂ ਹੀ ਰਸਤਾ ਬੰਦ ਹੋ ਜਾਂਦਾ। ਡਿੱਗੀਆਂ ਜਿਹੜੀਆਂ ਉਹ ਗਲਤ ਬਣ ਚੁੱਕੀਆਂ ਨੇ। ਅਸਲ 'ਚ ਇਹ ਜਦੋਂ ਹੀ ਕਿਤੇ ਵੀ ਮੀਂਹ, ਮਾੜੀ ਜਿਹੀ ਮਾੜੀ ਬਰਸਾਤ ਹੁੰਦੀ ਤੇ ਪਾਣੀ ਗੋਡੇ ਗੋਡੇ ਖਲੋ ਜਾਂਦਾ ਹੈ। ਇਹ ਇਸੇ ਕਰਕੇ ਪਬਲਿਕ ਬੜੀ ਦੁਖੀ ਹੈ। ਪਬਲਿਕ ਦੁਖੀ ਹੋਣ ਨਾਲ ਉਹ ਧਿਆਨ ਨਹੀਂ ਕਰਦੇ। ਕਮੇਟੀਆਂ ਕੋਟੀ ਵਾਲੇ ਆਣ ਕੇ ਇੱਥੇ ਕਦੀ ਉਹਨਾਂ ਪੁੱਛਿਆ ਨਹੀਂ, ਵੇਖਿਆ ਨਹੀਂ। ਕੱਲ੍ਹ ਪਰਸੋਂ ਮੀਂਹ ਪਿਆ, ਕੱਲ੍ਹ ਹੀ ਤੇ ਵੇਖੋ ਬੰਦ ਪਿਆ ਹੈ। ਇਹਦੇ ਵਿੱਚ ਬਹੁਤ ਖਾਮੀਆਂ ਜੀ। ਥੱਲੇ ਡੁ- ਡਿੱਗੀਆਂ ਜਿਹੜੀਆਂ ਬਣਾਈਆਂ ਇਹਨਾਂ ਨੇ, ਉਹ ਡਿੱਗੀਆਂ ਗਲਤ ਬਣਾਤੀਆਂ ਨੇ। ਅਸਲ 'ਚ ਉਹ- ਉਹਨਾਂ ਡਿੱਗੀਆਂ 'ਚ ਪਾਣੀ ਵੜਦਾ ਹੀ ਨਹੀਂ, ਉਹ ਪਹਿਲਾਂ ਭਰ ਜਾਂਦੀਆਂ। ਜਦੋਂ ਬਰਾਬਰ ਜੇ ਡਿੱਗੀਆਂ ਬਣਾਤੀਆਂ ਇਹਨਾਂ ਦੇ ਟੋਇਆਂ ਦੇ ਨਾਲ ਜੇ ਬਣਾਏ ਡਿੱਗੀਆਂ ਵੱਡੀਆਂ, ਪੈਸਾ ਖਰਚ ਕਰਤਾ, ਨੁਕਸਾਨਦਾਈ ਹੈਗਾ ਜੋ ਬੰਦਾ ਲੰਘ ਹੀ ਨਹੀਂ ਸਕਦਾ ਇੱਥੇ ਜਾ ਕੇ। ਦੋ ਚਾਰ ਦਿਨ ਪਰੇਸ਼ਾਨ ਰਹਿੰਦਾ ਬੰਦਾ, ਪੰਜਾਂ ਚਾਰਾਂ ਦਿਨਾਂ ਬਾਅਦ ਫਿਰ ਲਿਆ ਕੇ ਕੈਂਟਰ ਦੇ ਨਾਲ ਪਾਣੀ ਕੱਢਦੇ ਨੇ ਉਹ।
ਜਾ ਕੇ।
ਕਿੰਨੇ ਕੁ ਲੋਕ ਪਰੇਸ਼ਾਨ ਹੋ ਰਹੇ ਹੋਣਗੇ ਇੱਥੇ?
ਇਧਰ ਪੰਜ ਦਸ ਪੰਦਰਾਂ ਪਿੰਡ ਨੇ ਜੀ, ਤਾਂ ਸਾਰਾ ਜਿਹੜਾ ਮਹੱਲਾ ਹੈ ਇਧਰਲਾ ਜੀ, ਐਸਐਸਪੀ ਦਫ਼ਤਰ ਵਾਲੇ ਪਾਸੋਂ ਸਾਰੇ ਹੀ ਪਰੇਸ਼ਾਨ ਹੁੰਦੇ ਨੇ। ਪਰੇਸ਼ਾਨ ਪਰੇਸ਼ਾਨੀ ਤਾਂ ਹੈ ਹੀ ਹੈ ਸਾਰਿਆਂ ਨੂੰ। ਹੁਣ ਅਸੀਂ ਆਏ ਆ, ਪਹਿਲਾਂ ਇੱਧਰ ਆਏ ਆ, ਹੁਣ ਫਿਰ ਵਾਪਸੀ ਉੱਧਰ ਦੂਜੇ ਫਾਟਕ ਥਾਣੀ ਜਾਣਾ ਪਏਗਾ। ਦੂਜੇ ਰਸਤੇ ਜਾ ਰਹੇ ਨੇ ਸਾਰੇ, ਪਤਾ ਹੈ ਨਹੀਂ ਸੀ ਕਿਸੇ ਨੂੰ, ਪਹਿਲਾਂ ਆਏ ਗਏ ਇੱਧਰ, ਇੱਧਰੋਂ ਫਿਰ ਵਾਪਸੀ, ਨਹੀਂ ਤੇ ਉੱਥੋਂ ਅਸੀਂ ਉੱਧਰ ਹੀ ਹੋ ਜਾਂਦੇ, ਬਹੁਤ ਸੰਦੀਪ ਵਾਲੇ ਪਾਸੋਂ ਐਂ ਲੰਘ ਜਾਂਦੇ। ਕੋਈ ਦੱਸਦੇ ਨਹੀਂ ਜੀ। ਉੱਥੇ ਇਹਨਾਂ ਨੂੰ ਚਾਹੀਦਾ ਲਾ ਦੇਣਾ ਚਾਹੀਦਾ ਪਿੱਛੇ ਬੋਰਡ, ਪਿੱਛੇ ਬੋਰਡ ਲਾਉਣ ਨਾਲ ਵੀ ਆਪੇ ਜੋ ਫਾਟਕ ਬ- ਬੰਦ ਹੋ ਚੁੱਕਾ ਪੁਲ, ਵੀ ਇੱਧਰ ਦੀ ਤੁਸੀਂ ਵਾਪਸੀ ਜਾਓ ਜੀ। ਪਿੰਡਾਂ ਪਿੰਡਾਂ ਚੋਂ ਆ ਰਹੇ ਨੇ ਸਾਰੇ, ਵਾਪਸੀ ਇੱਧਰ ਦੀ ਜਾ ਰਹੇ ਨੇ, ਫਿਰ ਉਹ ਜਾ ਕੇ ਦੂਜੀ ਸੜਕ ਥਾਣੀ ਜਾ ਰਹੇ ਨੇ ਵਾਪਸੀ। ਕਿਲੋਮੀਟਰ ਹੈ, ਪਿਛਾੜ ਕੇ ਜਾਣਾ ਪੈਂਦਾ, ਪੌਣਾ ਕਿਲੋਮੀਟਰ।
ਹੁਣ ਤੁਸੀਂ ਵੀ ਵਾਪਸ ਹਟ ਕੇ ਜਾ ਰਹੇ ਹੋ?
ਹਾਂਜੀ ਹਾਂਜੀ, ਵਾਪਸ ਜਾ ਰਹੇ ਹਾਂ।
ਉਹਦੇ ਵੀ ਦੇ ਨਾਲ ਹੀ ਪਰ ਨਾ ਖਾਲਾ ਖੱਟਿਆ, ਸੜਕ ਮਾਰ ਰਹੀ ਨਾ, ਉਹਦੇ ਖਾਲਾ ਖੱਟਿਆ ਗਿਆ, ਖਾਲੀ ਬਣਾਈ ਗਈ ਹੈ ਪਾਣੀ ਨਿਕਾਸ ਵਾਸਤੇ, ਪਰ ਉਹ ਪਾਣੀ ਭਰਿਆ ਗਿਆ, ਕਿਸੇ ਨੂੰ ਪਤਾ ਨਹੀਂ ਲੱਗਿਆ ਆਉਣ ਜਾਣ ਵਾਲੇ ਨੂੰ। ਉਹਦੇ ਵਿੱਚ ਉਹ ਅਚਾਨਕ ਉਹਨਾਂ ਨੇ ਖਾਲਾ ਖੱਟਿਆ ਸੀ ਪੈਪ ਪੂਪ ਪਾਉਣ ਵਾਸਤੇ, ਤੇ ਪੈਪ ਅਜੇ ਤੱਕ ਪਾਈ ਨਹੀਂ ਸੀ, ਤੇ ਉਹ ਫਿਰ ਉਹਨਾਂ ਨੇ ਪਾਣੀ ਭਰਿਆ ਗਿਆ। ਪਾਣੀ ਭਰਨ ਕਰਕੇ ਮੋਟਰਸਾਈਕਲ ਤੇ ਕਿਸੇ ਨੇ ਸਮਝਿਆ ਵੀ ਪਾਣੀ ਖੜਾ ਹੈ, ਜਦੋਂ ਲੰਘਾਉਣ ਲੱਗੇ ਤੇ ਟੋਇਆ ਸੀ, ਮੋਟਰਸਾਈਕਲ ਸਿੱਧਾ ਵਿੱਚ, ਬੰਦਾ ਵੀ ਚਲਾ ਗਿਆ ਤੇ ਮੋਟਰਸਾਈਕਲ ਚਲਾ ਗਿਆ। ਫਿਰ ਉਹਨੂੰ
ਇਸ ਤਰ੍ਹਾਂ ਹੋਰ ਵੀ ਹਾਦਸੇ ਹੁੰਦੇ ਹੋਣਗੇ ਇੱਥੇ?
ਆਸੇ ਤਾਂ ਜੀ ਹੁੰਦੇ ਨੇ, ਕਦੇ ਕੋਈ ਰਕਸ਼ੇ ਵਾਲਾ ਆਇਆ, ਉਹ ਜਰਾ ਫਸ ਗਿਆ, ਫਿਰ ਉਹ ਧੱਕਾ ਲਾ ਕੇ ਕੱਢਿਆ। ਕੱਲ ਕੁੜੀ ਇੱਕ ਡਿੱਗ ਪਈ, ਐਕਟਿਵਾ ਤੇ ਆਂਦੀ ਪਈ ਸੀ, ਉਹਦਾ ਮਗਲਾ ਚੱਕਾ ਫਸ ਗਿਆ, ਫਿਰ ਧੱਕਾ ਲਾ ਕੇ ਉਹਨੂੰ ਵੀ ਕੱਢਿਆ। ਪਰ ਕੋਈ ਨਾ ਕੋਈ ਰੋਜ਼ ਹੋਇਆ ਰਹਿੰਦਾ ਜੀ, ਜੇ ਧਿਆਨ ਕੀਤਾ ਜਾਵੇ ਤਾਂ ਫਿਰ ਨੁਕਸਾਨ ਤਾਂ ਨਹੀਂ ਹੋਵੇਗਾ ਨਾ ਜੀ। ਪਾਣੀ ਤਾਂ ਜੀ ਬਹੁਤ ਜੀ, ਬੰਦੇ ਕੋਲ ਲੰਘਿਆ ਨਹੀਂ ਜਾਂਦਾ, ਫਿਰ ਪਾਣੀ ਕਿੰਨਾ ਕੁ ਚਾਵਾ, ਤੁਸੀਂ ਆਈਡੀਆ ਵੀ ਲਾ ਹੀ ਸਕਦੇ ਹੋ। ਤਿੰਨ ਚਾਰ ਫੁੱਟ ਤਾਂ ਹੋ ਹੀ ਜਾਂਦਾ ਜੀ, ਤਿੰਨ ਚਾਰ ਫੁੱਟ ਤਾਂ ਹੋ ਹੀ ਜਾਂਦਾ। ਜਦੋਂ ਬਾਰਿਸ਼ ਹੁਣ ਜਿਵੇਂ ਕੱਲ ਜ਼ਿਆਦਾ ਆ ਗਈ, ਕੱਲ ਤੁਸੀਂ ਵੇਖਦੇ ਹੋ ਪੁਲ ਬੰਦ ਪਿਆ, ਪਾਣੀ ਬਹੁਤ ਇਕੱਠਾ ਹੋਇਆ ਪੈਂਦਾ, ਤੇ ਹੁਣ ਫਿਰ ਅੱਜ ਫਿਰ ਮੌਸਮ ਖਰਾਬ ਹੋਇਆ ਖੜਾ। ਤਾਂ ਕੋਈ ਮਸਲਾ ਹੱਲ ਕੀਤਾ ਜਾਵੇ, ਜਿਵੇਂ ਆਸੇ ਪਾਸੇ ਬੋਰ ਕੱਢੇ ਨੇ, ਅੰਦਰ ਮੋ- ਮੋਟਰ ਲਾਈ ਜਾਵੇ, ਪੂਰੇ ਟਾਈਮ ਤੇ ਮੋਟਰ ਛੱਡੀ ਜਾਵੇ ਤੇ ਪਾਣੀ ਉਸ ਟਾਈਮ ਬਾਹਰ ਨਿਕਲ ਜਾਵੇਗਾ। ਸੀਵਰੇਜ ਦਾ ਅੰਦਰ ਮੋਟਰ ਦਾ ਪ੍ਰਬੰਧ, ਜਿਵੇਂ ਆਸੇ ਪਾਸੇ ਦੋ ਖੂਹ ਬਣੇ ਨੇ, ਉੱਥੇ ਪਾਣੀ ਕਿਵੇਂ ਜਾਵੇ, ਇਹਨਾਂ ਨੂੰ ਪ੍ਰਬੰਧ ਕਰਨਾ ਚਾਹੀਦਾ। ਪਾਣੀ ਨਾਲ ਦੇ ਨਾਲ ਨਿਕਲਣਾ ਚਾਹੀਦਾ। ਜਿਵੇਂ ਅੰਦਰ ਮੋਟਰ ਦਾ ਕਿਵੇਂ ਸਿਸਟਮ ਇਹਨਾਂ ਨੇ ਬਣਾਇਆ, ਪੁਲ ਦਾ ਸਕੀਮ ਬਣਾਈ ਏ, ਉਹ ਹਿਸਾਬ ਦੇ ਮੁਤਾਬਕ ਇਹਨਾਂ ਨੂੰ ਚਾਹੀਦਾ ਵੀ ਅੰਦਰ ਮੋਟਰ ਕੋਈ ਲੱਗੀ ਹੋਵੇ, ਫਿਟਿੰਗ ਕੀਤੀ ਹੋਵੇ, ਜਿਹਨਾਂ ਨਾਲ ਮੋਟਰ ਚਲਾਉਣ ਤੋਂ ਬਾਅਦ ਪਾਣੀ ਸਾਰਾ ਖੂਹ, ਜਿਹੜੇ ਦੋ ਖੂਹ ਬਣੇ ਨੇ, ਖੂਹਾਂ 'ਚ ਜਮ੍ਹਾਂ ਹੋ ਜਾਵੇਗਾ ਤੇ ਉਹ ਥੱਲੇ ਚਲਾ ਜਾਏਗਾ। ਇਹ ਜੀ ਵੈਸੇ ਤਾਂ ਨਗਰ ਕੌਂਸਲ ਵਾਲੇ ਆਉਂਦੇ ਨੇ ਪਾਣੀ ਕੱਢਣ ਵਾਸਤੇ, ਬਾਕੀ ਹੁਣ ਇਹਨਾਂ ਨੂੰ ਪਤਾ ਹੈ, ਮਹਿਕਮੇ ਵਾਲਿਆਂ ਨੂੰ।
ਰਸਤਾ ਜਦੋਂ ਬਾਰਿਸ਼ ਪੈਂਦੀ ਉਦੋਂ ਪਾਣੀ ਪਾਣੀ ਵਿੱਚ ਹੋ ਜਾਂਦਾ ਹੈ ਜੀ, ਤੇ ਲੰਘਣ ਦੀ ਬਹੁਤ ਸਮੱਸਿਆ ਹੈ। ਕੱਲ ਦਾ ਬੰਦ ਪਿਆ ਜੀ।
ਅੱਛਾ, ਤੇ ਕੱਲ ਦੇ ਲੈ ਕੇ ਅੱਜ ਤੱਕ ਖੁੱਲੇ ਨਹੀਂ ਹੈਗਾ?
ਨਹੀਂ ਖੁੱਲਿਆ ਜੀ।
ਲੋਕ ਕਾਫੀ ਪਰੇਸ਼ਾਨ ਹੋ
ਬਹੁਤ ਪਰੇਸ਼ਾਨ ਹੋਏ ਖੜੇ ਨੂੰ। ਇਹਦੋਂ ਪੁਲ ਇੱਥੋਂ ਲੰਘਦੇ ਨੂੰ ਲੈਣਾ ਦੇ ਤੇ ਪੁਲਿਸ ਵਾਲੇ ਫੜ ਲੈਂਦੇ ਨੂੰ, ਰੇਲਵੇ ਪੁਲਿਸ ਵਾਲੇ। ਹਾਂ, ਵਾਪਸ ਵੀ ਹਟ ਰਹੇ ਨੇ।
ਵਾਪਸ ਫਿਰ ਦੂਜੇ ਰਸਤੇ ਕਿਹੜਾ ਜਾ ਰਹੇ ਹੋਣਗੇ?
ਇਹ ਉਹ ਚਲੇਮ ਸ਼ਾਲਾ ਰੋਡ ਹੈ। ਖੁੱਲਾ ਰਸਤਾ ਚਾਹੀਦਾ, ਪਾਣੀ ਦੀ ਜਿਹੜੀ ਸਮੱਸਿਆ ਹੈ ਅੰਦਰ ਉਹ ਸੁੱਕਾ ਹੋਣਾ ਚਾਹੀਦਾ।
ਇਹ ਪਾਣੀ ਭਰਨ ਕਾਰਨ ਬੰਦ ਕੀਤਾ ਗਿਆ ਬਾਈ, ਕੋਈ ਅੰਦਰ ਕੋਈ ਨੁਕਸਾਨ ਨਾ ਹੋਏ ਜਾਨੀ। ਇਹ ਕੱਲ ਪੰਜ ਵਜੇ ਦਾ ਬੰਦ ਕੀਤਾ ਹੈ। ਹਾਂ, ਹੁਣ ਪਾਣੀ ਨਿਕਲ ਗਿਆ, ਫਾਇਰ ਬ੍ਰਿਗੇਡ ਨਗਰ ਕੌਂਸਲ ਵਾਲਿਆਂ ਨੇ ਕੱਢਤਾ ਪਾਣੀ।
ਠੀਕ ਹੈ।
ਹਾਂ, ਦੋ ਫੁੱਟ ਦੇ ਉੱਪਰ ਹੋ ਗਿਆ ਸੀ।
ਕਿੰਨਾ ਕੁ ਪਾਣੀ ਜਮ੍ਹਾਂ ਹੋ ਗਿਆ ਸੀ? ਅੱਛਾ, ਤੇ ਉਹ ਕੱਢਣ ਲੱਗਿਆ ਮਤਲਬ ਚੌਵੀ ਘੰਟੇ ਦਾ ਸਮਾਂ ਲੱਗ ਗਿਆ ਤੁਹਾਨੂੰ?
ਨਹੀਂ ਨਹੀਂ, ਚੌਵੀ ਘੰਟੇ ਦਾ ਨਹੀਂ, ਸਵੇਰੇ ਆਈ ਹੈ ਅੱਜ ਨਗਰ ਕੌਂਸਲ ਵਾਲੀ ਅਹ, ਪਾਣੀ ਕੱਢਣ ਵਾਲੀ ਮਸ਼ੀਨ, ਬਸ ਤਿੰਨ ਘੰਟਿਆਂ 'ਚ ਕੰਪਲੀਟ ਹੋ ਗਿਆ ਹੈ। ਨਹੀਂ, ਮਹਿਕਮਾ ਤੋਂ ਨਹੀਂ ਗਿਆ, ਅਸੀਂ ਪ੍ਰਾਈਵੇਟ ਰੱਖੇ ਗਏ ਆ ਰਸਤਾ ਬੰਦ ਕਰਨ ਵਾਸਤੇ, ਸੇਫਟੀ ਵਾਸਤੇ।